ਦੋਸਤੋ, ਤੁਸੀਂ ਬਹੁਤ ਵਾਰੀ ਸੁਣਿਆ ਹੋਣਾ ਵੀ 15 ਦਿਨਾਂ ਦੇ ਵਿੱਚ ਕਰੋੜਪਤੀ ਬਣੋ, ਜਾਂ ਤੁਸੀਂ ਆਹ ਕਿਤਾਬ ਪੜ੍ਹੋ ਕਰੋੜਪਤੀ ਬਣੋ, ਜਾਂ ਤੁਸੀਂ ਆਹ ਕੋਰਸ ਖਰੀਦੋ ਤਾਂ ਤੁਸੀਂ ਕਰੋੜਪਤੀ ਬਣ ਸਕਦੇ ਹੋ। ਤੁਸੀਂ YouTube ਤੇ ਬਹੁਤ ਸਾਰੀਆਂ ਵੀਡੀਓ ਵੀ ਦੇਖਦੇ ਹੋਣੇ ਆ, ਸੋਸ਼ਲ ਮੀਡੀਆ, Facebook, Instagram ਦੇ ਉੱਤੇ ਵੀ ਕੁਝ ਦਿਨਾਂ ਦੇ ਵਿੱਚ ਤੁਸੀਂ ਕਰੋੜਪਤੀ ਬਣ ਸਕਦੇ ਹੋ। ਪਰ ਜਿੱਥੇ ਤੱਕ ਮੇਰੀ ਸੋਚ ਹੈ ਵੀ ਬੰਦਾ ਜਿੰਨਾ ਚਿਰ ਕੰਮ ਨਹੀਂ ਕਰਦਾ, ਓਨਾ ਟਾਈਮ ਉਹ ਕੁਝ ਨਹੀਂ ਕਰ ਸਕਦਾ। ਵੀ ਦਿਨਾਂ 'ਚ ਕਰੋੜਪਤੀ ਬਣਨ ਵਾਲੇ ਜਿਹੜੀਆਂ ਇਹ ਗੱਲਾਂ ਨੇ, ਇਹ ਸਭ ਫੇਕ ਨੇ, ਕਿਉਂਕਿ ਕੰਮ ਕਰੋਗੇ ਤਾਂ ਸਭ ਕੁਝ ਹੈ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੰਮ ਤੋਂ ਬਿਨਾਂ ਕੁਝ ਨਹੀਂ ਹਾਸਲ ਹੁੰਦਾ। ਮਿਹਨਤ ਕਰਨੀ ਪੈਂਦੀ ਆ, ਦਿਨ ਰਾਤ ਇੱਕ ਕਰਨਾ ਪੈਂਦਾ। ਪਰ ਜਿਹੜੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਦਿਖਾਉਂਦੇ ਵੀ ਅਸੀਂ ਇੰਨੇ ਦਿਨਾਂ ਦੇ ਵਿੱਚ ਕਰੋੜਪਤੀ ਬਣ ਚੁੱਕੇ ਹਾਂ, ਪਰ ਉਹ ਇਹ ਗੱਲ ਨਹੀਂ ਦੱਸਦੇ ਹੁੰਦੇ ਵੀ ਅਸੀਂ ਇੰਨਾ ਟਾਈਮ ਸਾਨੂੰ ਮਿਹਨਤ ਕਰਦਿਆਂ ਨੂੰ ਹੋ ਗਿਆ, ਇਸ ਕਰਕੇ ਅਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਪਰ ਜਿਹੜੇ ਸਾਡੇ ਲੋਕ ਵੀਡੀਓ ਉਹਨਾਂ ਦੀ ਦੇਖਣ ਤੋਂ ਬਾਅਦ ਸਟੈਪ ਚੱਕਦੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਵੀ ਇਹੀ ਫਿੱਟ ਹੋ ਜਾਂਦਾ ਵੀ ਇਹ ਥੋੜ੍ਹੇ ਦਿਨਾਂ ਦੇ ਵਿੱਚ ਹੀ, 15-20 ਦਿਨਾਂ ਦੇ ਵਿੱਚ ਹੀ ਕਰੋੜਾਂ ਰੁਪਈਆ ਛਾਪ ਦਿੱਤਾ, ਵੀ ਆਪਾਂ ਵੀ ਇਸ ਤਰੀਕੇ ਨਾਲ ਕਰ ਸਕਦੇ ਹਾਂ। ਪਰ ਦੋਸਤੋ, ਇਹੋ ਜਿਹਾ ਕੋਈ ਵੀ ਮੈਜਿਕ ਨਹੀਂ ਹੈਗਾ, ਨਾ ਕੋਈ ਇਹੋ ਜਿਹੀ ਕੋਈ ਸਾਇੰਸ ਆ ਜਿਸ ਕਰਕੇ ਤੁਸੀਂ 15-20 ਦਿਨਾਂ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਕਰੋੜਪਤੀ ਬਣ ਜਾਓ। ਇਸ ਕਰਕੇ ਮਿਹਨਤ ਕਰਨੀ ਪੈਂਦੀ ਆ। ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਬਿਜ਼ਨਸ ਨੇ ਜੋ ਕਿ ਤੁਸੀਂ ਸੈਟਅਪ ਕਰ ਸਕਦੇ ਹੋ, ਬਹੁਤ ਬਹੁਤ ਸਾਰੇ ਛੋਟੇ ਛੋਟੇ ਕੰਮ ਨੇ ਜਿਹੜੇ ਤੁਸੀਂ ਕਰ ਸਕਦੇ ਹੋ। ਪਰ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਇਹ ਹੋ ਜਾਂਦਾ ਵੀ ਪਹਿਲਾਂ ਆਪਾਂ ਸਿੱਧਾ ਇੱਕ ਡੰਡਾ ਨਾ ਚੜ੍ਹੀਏ ਪੌੜੀ ਦਾ, ਸਿੱਧਾ ਜਾ ਕੇ ਛੱਤ ਤੇ ਛਾਲ ਮਾਰ ਲਈਏ। ਹੁਣ ਤੁਸੀਂ ਸੋਚੋ, ਸਟੈਪ ਬਾਈ ਸਟੈਪ ਮਤਲਬ ਕਿ ਪੌੜੀ ਚੜ੍ਹਾਂਗੇ, ਫੇਰ ਹੀ ਆਪਾਂ ਛੱਤ ਤੱਕ ਪਹੁੰਚਾਂਗੇ। ਜੇ ਆਪਾਂ ਸਿੱਧਾ ਇੱਥੋਂ ਛਾਲ ਮਾਰ ਕੇ ਛੱਤ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ, ਆਪਾਂ ਆਪਦੀ ਲੱਤ ਬਾਂਹ ਤੁੜਾ ਲਾਂਗੇ। ਕਿ ਇਹ ਨਾ ਸੋਚਿਆ ਕਰੋ ਵੀ ਅਸੀਂ ਜਲਦੀ ਕਾਮਯਾਬ ਹੋ ਜਾਈਏ। ਹੋਣਾ ਕਾਮਯਾਬ ਜ਼ਰੂਰ ਹੈ, ਪਰ ਇਹ ਨਹੀਂ ਹੈਗਾ ਆਪਾਂ ਜਲਦੀ ਹੋਣਾ, ਹੌਲੀ ਹੌਲੀ ਹੋ ਜਾਓ, ਸਟੈਪ ਬਾਈ ਸਟੈਪ ਹੋ ਜਾਓ, ਤਾਂ ਕਿ ਜਿਹੜੀ ਤੁਹਾਡੀ ਮਿਹਨਤ ਆ ਤੁਹਾਨੂੰ ਪਤਾ ਲੱਗੇ ਵੀ ਤੁਸੀਂ ਕਿਸ ਤਰੀਕੇ ਨਾਲ ਕਾਮਯਾਬ ਹੋਏ ਹੋ। ਬਹੁਤ ਸਾਰੇ ਲੋਕ ਨੇ ਜਿਹੜੇ ਇਸ ਤਰੀਕੇ ਨਾਲ ਅਮੀਰ ਹੋਣਾ ਚਾਹੁੰਦੇ ਨੇ, ਉਹ ਕਈ ਵਾਰ ਲੋਕਾਂ ਦੇ ਗਲਤ ਚੱਕਰਾਂ ਦੇ ਵਿੱਚ ਪੈ ਜਾਂਦੇ ਨੇ। ਜਿਵੇਂ ਬਹੁਤ ਸਾਰੇ ਕੰਪਨੀਆਂ ਵਾਲੇ ਜਾਂ ਫੇਕ ਕਾਲਰ ਨੇ ਜਿਹੜੇ, ਉਹ ਤੁਹਾਨੂੰ ਫੋਨ ਕਰਦੇ ਨੇ, ਆਪਣੇ ਝਾਂਸੇ ਦੇ ਵਿੱਚ ਫਸਾ ਲੈਂਦੇ ਨੇ। ਉਸ ਤੋਂ ਬਾਅਦ ਤੁਹਾਡੇ ਤੋਂ ਉਹ ਥੋੜ੍ਹੀ ਮੋਟੀ ਅਮਾਉਂਟ ਲੈਂਦੇ ਨੇ, ਜਿਵੇਂ 10, 20 ਹਜ਼ਾਰ, 50,000, ਕਈਆਂ ਦਾ ਤਾਂ ਲੱਖਾਂ ਦਾ ਵੀ ਨੁਕਸਾਨ ਕਰ ਦਿੰਦੇ ਨੇ। ਉਹ ਹੁੰਦਾ ਕਿਵੇਂ? ਜਦੋਂ ਆਪਾਂ ਲਾਲਚ ਦੇ ਵਿੱਚ ਆ ਜਾਂਦੇ ਹਾਂ, ਆਪਾਂ ਮਿਹਨਤ ਤੋਂ ਚੱਲਦੇ ਹਾਂ, ਕਿਉਂਕਿ ਮਿਹਨਤ ਆ ਜਿਹੜੀ ਉਹ ਕਰਨੀ ਪੈਣੀ ਹੈ, ਚਾਹੇ ਤੁਸੀਂ ਅੱਜ ਤੋਂ ਸਟਾਰਟ ਕਰ ਲਓ, ਚਾਹੇ ਮਹੀਨੇ ਬਾਅਦ ਕਰ ਲਓ, ਚਾਹੇ ਸਾਲ ਬਾਅਦ ਕਰ ਲਓ, ਮਿਹਨਤ ਆ ਜਿਹੜੀ ਉਹ ਤੁਹਾਨੂੰ ਕਰਨੀ ਪਊਗੀ। ਇਸ ਕਰਕੇ ਕੋਈ ਵੀ ਇਸ ਤਰੀਕੇ ਦੀ ਸਾਇੰਸ ਨਹੀਂ ਹੈਗੀ ਜਿਹੜੀ ਕਿ ਤੁਹਾਨੂੰ ਦਿਨਾਂ ਦੇ ਵਿੱਚ ਕਰੋੜਪਤੀ ਬਣਾ ਦੇ। ਬਹੁਤ ਸਾਰੇ ਕੰਮ ਨੇ ਜਿਹੜੇ ਤੁਸੀਂ ਸਟਾਰਟ ਕਰ ਸਕਦੇ ਹੋ। ਪਹਿਲਾਂ ਤੁਸੀਂ ਛੋਟੀ ਜੌਬ ਕਰੋ, ਨਾਲ ਦੀ ਨਾਲ ਤੁਸੀਂ ਕੋਈ ਨਾ ਕੋਈ ਐਸਾ ਕੰਮ ਕਰੋ ਪਾਰਟ ਟਾਈਮ। ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਇੱਕ ਕੰਮ ਹੀ ਕਰਨਾ, ਪਾਰਟ ਟਾਈਮ ਕੋਈ ਹੋਰ ਕੰਮ ਕਰੋ। ਇਸ ਤਰੀਕੇ ਨਾਲ ਤੁਸੀਂ ਸੋਸ਼ਲ ਮੀਡੀਆ ਤੇ ਵੀ ਕੰਮ ਕਰ ਸਕਦੇ ਹੋ। ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਲੋਕ ਬਹੁਤ ਸਾਰਾ ਪੈਸਾ ਕਮਾ ਰਹੇ ਨੇ। ਜੇਕਰ ਤੁਹਾਡੇ ਕੋਲ ਟਾਈਮ ਆ, ਸਕਿੱਲ ਆ, ਤੁਹਾਨੂੰ ਥੋੜ੍ਹਾ ਮੋਟਾ ਕੋਈ ਕੰਮ ਆਉਂਦਾ, ਉਹ ਕੰਮ ਜਾਂ ਉਸ ਸਕਿੱਲ ਨੂੰ ਤੁਸੀਂ ਆਪਣੇ ਫੋਨ ਉੱਤੇ ਵੀਡੀਓ ਤਿਆਰ ਕਰਕੇ YouTube ਦੇ ਉੱਤੇ ਅਪਲੋਡ ਕਰਕੇ ਤੁਸੀਂ ਬਹੁਤ ਸਾਰਾ ਪੈਸਾ ਕਮਾ ਸਕਦੇ ਹੋ, ਹਨਾ। ਇਸ ਕਰਕੇ ਮਿਹਨਤ ਤਾਂ ਦੇਖੋ ਕਰਨੀ ਪੈਣੀ ਆ, ਬਿਨਾਂ ਮਿਹਨਤ ਤੋਂ ਕੁਝ ਨਹੀਂ ਬਣਨਾ। ਦੋਸਤੋ, ਜੇਕਰ ਤੁਹਾਨੂੰ ਇਹ ਸੁਝਾਅ ਵਧੀਆ ਲੱਗਿਆ ਤਾਂ ਹੋਰਾਂ ਤੱਕ ਸ਼ੇਅਰ ਕਰਿਓ। ਮਿਲਦਾ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।